ਮੈਨੂੰ ਲੱਗਦਾ ਮੰਮੀ ਹੁਣੀ ਆ ਗਏ ਆ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਹਾਂਜੀ ਵਧੀਆ।
ਹੋਰ ਪਰਿਵਾਰ ਸਭ ਠੀਕ ਆ?
ਹਾਂਜੀ, ਸਭ ਠੀਕ ਠਾਕ ਆ। ਤੇ ਗੱਡੀ ਅੱਗੇ ਲੈ ਆਉਣੀ ਤੁਸੀਂ।
ਲਓ ਜੀ। ਨਹੀਂ, ਇੱਥੇ ਲਾਤੀ ਗਲੀ 'ਚ ਹੀ।
ਚਲੋ ਠੀਕ ਆ, ਕੋਈ ਗੱਲ ਨਹੀਂ।
ਹਾਂ,
ਚਲਾਓ ਮੰਮੀ, ਆਜੋ ਅੰਦਰ। ਆ ਗਈ ਮੰਮੀ ਜੀ, ਐਵੇਂ ਦਸ ਖੇਚਲ ਕਰਦੇ ਹੁੰਨੇ ਆ।
ਚੱਲ ਕੋਈ ਨਹੀਂ।
ਫੇਰ ਕੀ ਪੁੱਤ।
ਹੋਰ ਪਰਿਵਾਰ ਠੀਕ ਠਾਕ ਸਭ?
ਹਾਂਜੀ ਡੈਡੀ ਜੀ, ਸਭ ਵਧੀਆ, ਠੀਕ ਠਾਕ ਨੇ।
ਠੀਕ ਆ, ਚਲੋ ਵਧੀਆ।
ਤੁਸੀਂ ਦੱਸੋ?
ਠੀਕ ਹੈ ਆਪਣਾ ਵੀ। ਕਿੱਥੇ ਲਵਲੀ?
ਉਹ ਡੈਡੀ ਜੀ ਮਾੜਾ ਜਿਹਾ ਗਏ ਸੀ ਅੱਡੇ ਤੇ ਹੀ, ਕੰਮ ਹੀ ਥੋੜਾ ਜਿਹਾ।
ਅੱਛਾ,
ਹਾਂਜੀ।
ਤੇ ਪੁੱਤ ਕਾਹਨੂੰ ਇੰਨੀ ਖੇਚਲ ਕਰਨੀ ਸੀ, ਕਿੱਥੇ ਭੇਜਿਆ ਉਹਨਾਂ ਨੂੰ?
ਨਹੀਂ ਨਹੀਂ, ਭੇਜਿਆ ਨਹੀਂ ਅੰਮੀ ਕਿਤੇ ਵੀ, ਉਦਾਂ ਹੀ ਗਏ ਸੀ, ਕੰਮ ਹੀ ਕੋਈ।
ਠੀਕ ਆ।
ਅੱਛਾ ਠੀਕ।
ਹਾਂਜੀ ਤੇ
ਹੋਰ ਬਾਕੀ ਪਰਿਵਾਰ ਇੱਥੇ ਹੀ ਆ ਕਿ ਜਾਂ ਗਏ ਕਿਤੇ ਭਾਜੀ ਹੁਣੀ?
ਨਹੀਂ ਨਹੀਂ, ਇੱਥੇ ਨੇ ਸਾਰੇ, ਘਰੇ ਹੀ। ਮੈਂ ਮਾਰਦੀ ਆ ਆਵਾਜ਼।
ਠੀਕ ਆ।
ਤੇ ਵੀਰ ਦਾ ਆਇਆ ਜੇ ਫੋਨ ਬਾਹਰੋਂ?
ਹਾਂ, ਫੋਨ ਆਇਆ, ਠੀਕ ਠਾਕ ਹੈ, ਵਧੀਆ।
ਠੀਕ ਹੈ।
ਪੁੱਛਦਾ ਰਹਿੰਦਾ ਤੇਰੇ ਵੱਲੋਂ ਵੀ।
ਅੱਛਾ ਅੱਛਾ, ਚਲੋ ਵਧੀਆ ਹੈ।
ਹਾਂ।
ਕੰਮ ਕਿੱਦਾਂ, ਵਧੀਆ ਚੱਲਦਾ ਉਹਦਾ?
ਕਰ ਕੰਮ ਵਧੀਆ ਚੱਲਦਾ ਉਹਦਾ।
ਠੀਕ ਆ।
ਕਰਦਾ ਨਾ ਫੋਨ ਤੈਨੂੰ ਵੀ?
ਮੈਨੂੰ ਤਾਂ ਇਦਾਂ ਹੀ ਬਸ ਕਦੀ ਕਦਾਈ, ਜਦੋਂ ਕਦੇ ਟਾਈਮ ਹੋਵੇ।
ਹਾਂ, ਜਦੋਂ ਫਿਰ ਕਿਤੇ ਨਾ ਜੋਬ ਤੋਂ ਫ੍ਰੀ ਹੁੰਦਾ ਫਿਰ ਉਦੋਂ ਹੀ ਸਾਨੂੰ ਵੀ ਉਦੋਂ ਹੀ ਕਰਦਾ।
ਹਾਂਜੀ, ਕੋਈ ਨਹੀਂ, ਬੈਠੋ ਤੁਸੀਂ, ਮੈਂ ਮਾਰਦੀ ਆ ਆਵਾਜ਼ ਉਹਨਾਂ ਨੂੰ ਵੀ।
ਉਹ ਟਾਈਮ ਘੱਟ ਹੀ ਲੱਗਦਾ ਵਾ।
ਤੇ
ਹੂੰ, ਠੀਕ ਆ, ਬੁਲਾ ਲਓ।
ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਜੋਬਨ?
ਹੋਰ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਵਧੀਆ ਵਧੀਆ।
ਬੜੇ ਚਿਰ ਦੇ ਉਡੀਕਣ ਦੇ, ਲੇਟ ਹੋ ਗਏ ਤੁਸੀਂ ਤੇ।
ਹਾਂ, ਥੋੜਾ ਟਾਈਮ ਲੱਗ ਗਿਆ ਸੀਗਾ, ਸ਼ਹਿਰ ਚੱਲ ਗਏ ਸੀ ਲੋਕ।
ਹਾਂ, ਅੱਛਾ ਅੱਛਾ, ਠੀਕ ਠੀਕ ਆ।
ਹਾਂ, ਸਭ ਵਧੀਆ, ਤੂੰ ਸੁਣਾ?
ਹੋਰ ਘਰ ਸਾਰੇ ਠੀਕ ਠਾਕ ਨੇ? ਵਧੀਆ। ਵੀਰ ਦਾ ਆਉਂਦਾ ਹੋਣਾ ਫੋਨ ਬਾਹਰੋਂ?
ਹਾਂਜੀ ਹਾਂਜੀ, ਆਉਂਦਾ। ਹੋਰ ਗੁੜੀਆ ਠੀਕ ਠਾਕ?
ਚਲੋ ਵਧੀਆ ਵਧੀਆ। ਗੁੜੀਆ ਵਧੀਆ।
ਹਾਂ।
ਗੁੜੀਆ ਦਾ ਸੋਚਣ ਦੇ ਹੁਣ ਸਕੂਲੇ ਪਾਇਆ ਵਾ ਤੇ ਉਹ ਅਜੇ ਪ੍ਰੀ ਨਰਸਰੀ ਆ, ਗਾਂ ਫਿਰ ਹੁਣ ਤੁਹਾਨੂੰ ਪਤਾ ਕਲਾਸਾਂ ਨਿੱਕੀਆਂ ਨਿੱਕੀਆਂ ਕਿੰਨੀਆਂ ਚੱਲ ਗਈਆਂ ਵਾ, ਤੇ ਹੁਣ ਅਗਲੇ ਸਾਲ ਪਾਵਾਂਗੇ ਨਰਸਰੀ 'ਚ।
ਅੱਛਾ, ਠੀਕ ਆ ਠੀਕ ਆ ਠੀਕ ਆ। ਚਲੋ ਵਧੀਆ।
ਹਾਂ,
ਹੋਰ ਭਾਜੀ ਗਏ ਕਿਤੇ?
ਨਹੀਂ ਇੱਥੇ ਹੀ ਡੈਡੀ ਡਏ ਸੀ ਮੈਨੂੰ ਦੱਸਣ, ਕਹਿੰਦੇ ਮੈਂ ਤੇ ਪ- ਪੈਲੀਆਂ 'ਚ ਸੀਗਾ ਤੇ ਫੋਨ ਕਰਨ ਡੇ, ਕਹਿੰਦੇ ਵੀ ਆਏ ਆ ਘਰ ਪ੍ਰਾਹੁਣੇ ਤੇ ਤੂੰ ਜਾ ਘਰ, ਤੇ ਮੈਂ ਫਿਰ ਆ ਗਿਆ ਇੱਧਰ ਨੂੰ।
ਠੀਕ ਆ ਠੀਕ ਆ। ਅੱਛਾ, ਠੀਕ ਆ
ਹਾਂਜੀ।
ਠੀਕ ਆ ਠੀਕ ਆ। ਲਾਤਾ ਕਣਕਾਂ ਨੂੰ ਪਾਣੀ ਦੂਸਰਾ ਕਿ ਨਹੀਂ?
ਕਣਕਾਂ ਨੂੰ ਤੇ ਪਾਣੀ ਲਾਤਾ ਵਾ, ਸਪਰੇਆਂ ਸਾਡਾ ਇਰਾਦਾ ਇੱਕ ਵਾਰੀ ਕਰ ਦਈਏ।
ਹਾਂ। ਹੋਰ ਲਵਲੀ ਗਿਆ ਕਿਤੇ?
ਨਹੀਂ, ਲਵਲੀ ਇੱਥੇ ਅੱਡੇ ਤੱਕ ਹੀ ਗਿਆ ਸੀਗਾ।
ਅੱਛਾ ਅੱਛਾ, ਠੀਕ ਆ, ਠੀਕ ਹੈ।
ਹਾਂਜੀ, ਆ ਜਾਂਦਾ ਹੁਣੇ। ਤੁਸੀਂ ਸੁਣਾਓ ਕਿੱਦਾਂ, ਪਿੰਡ ਸਾਰੇ ਠੀਕ ਠਾਕ?
ਸਭ ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਆ। ਕਣਕ ਕੁਣਕ ਆਪ ਹੀ ਲਾਈ ਕਿ ਜਾਂ ਠੇਕੇ ਤੇ?
ਹਾਂ, ਨਹੀਂ, ਆਪ ਹੀ ਆਪ ਹੀ ਬੀਜੀ ਦੀ।
ਉਹ ਚਲੋ ਚੰਗਾ ਵਾ, ਠੇਕੇ ਤੇ ਵੀ ਕੀ ਬਚਦਾ ਵਾ, ਹਨਾ, ਔਖਾ ਹੋ ਜਾਂਦਾ ਕੰਮ।
ਹਾਂ, ਬਿਲਕੁਲ ਬਿਲਕੁਲ। ਹਾਂ,
ਆਪ ਲਾਈ ਹੋਵੇ ਤਾਂ ਬੰਦੇ ਨੂੰ ਸੰਤੁਸ਼ਟੀ ਹੁੰਦੀ ਆ ਵੀ ਜੋ ਨਿਕਲਿਆ ਹੈ ਤੇ ਮੇਰਾ ਹੀ ਆ, ਹਨਾ।
ਬਿਲਕੁਲ, ਨਹੀਂ ਆਪ ਹੀ ਕਰੀਦਾ ਸਾਰਾ। ਹੂੰ।
ਇੱਕ ਤੇ ਇਹਨੂੰ ਪਤਾ ਨਹੀਂ ਕਿੰਨੇ ਕਿਹਾ ਸੀ ਲਾਗੇ ਬਹਿਣ ਨੂੰ, ਜਾ ਕੇ ਤੇ ਸਰਾਣੇ ਬਹਿ ਗਿਆ ਆ। ਹੁਣ ਪਤਾ ਨਹੀਂ ਵੀ ਕਿਹੜੀਆਂ ਗੱਲਾਂ ਉਹਨਾਂ ਨਾਲ ਕਰਦੇ ਆ ਤੇ ਕਿਹੜੀਆਂ ਨਹੀਂ ਕਰਦੇ। ਇੱਕ ਇਹ ਵੀ ਹਲੇ ਤੱਕ ਆਏ ਨਹੀਂ ਵੀ ਤੁਸੀਂ ਛੇਤੀ ਆਓ ਤੇ ਲਾਗੇ ਆ ਕੇ ਬਹੋ ਉਹਨਾਂ ਦੇ।
ਰੁਪਿੰਦਰ ਵਾਲਾ ਸਮਾਨ ਲੈਣ ਤਾ ਹੀ। ਮੇਰੀ ਗੱਲ ਸੁਣ, ਆ ਗਏ ਆ ਪ੍ਰਾਹੁਣੇ?
ਪ੍ਰਾਹੁਣੇ ਤੇ ਆ ਗਏ ਤੇ ਸਮਾਨ ਸਾਰਾ ਲੈ ਆਇਓ ਨਾ।
ਸਮਾਨ ਤੇ ਮੈਂ ਲੈਣ ਤਾ ਵਾ ਤੇ ਆ ਗੋਭੀ ਰਹਿ ਗਈ, ਉਹ ਮੈਂ ਹੁਣ ਲੈ ਕੇ ਆਇਆ ਵਾਂ।
ਚਲੋ ਕੋਈ ਗੱਲ ਨਹੀਂ, ਮੈਂ ਲੱਗੀ ਆ ਤਿਆਰੀ ਕਰਨ, ਮੈਂ ਪਕੌੜੇ ਕੱਢ ਲੈਣੀ ਆ ਤੇ ਤੁਸੀਂ ਏਦਾਂ ਕਰੋ ਵੀ ਜਾ ਕੇ ਤੇ ਲਾਗੇ ਬਹੋ ਉਹਨਾਂ ਦੇ।
ਆਹੋ। ਉਹਨਾਂ ਲਾਗੇ ਕੌਣ ਬੈਠਾ ਹੁਣ?
ਜੋਬਨਵੀਰ ਬੈਠੇ ਲਾਗੇ ਜਾ ਕੇ, ਮੈਨੂੰ ਤੇ ਟੈਨਸ਼ਨ ਪਈ ਵੀ ਕੋਈ ਨਾ ਕੋਈ ਗੱਲ ਨਾ ਕਰ ਦੇਣ ਕਿਤੇ।
ਜੋਬਨ ਬੈਠਾ ਵਾ? ਉਹ ਚੱਲ ਕੋਈ ਗੱਲ ਨਹੀਂ, ਮੈਂ ਚੱਲਦਾ ਵਾਂ, ਤੂੰ ਲਿਆ ਚਾਹ ਪਾਣੀ।
ਜਾਓ ਤੁਸੀਂ ਬੈਠੋ, ਮੈਂ ਬਸ ਤਿਆਰੀ ਕਰਕੇ ਲਿਆਉਣੀ ਆ।
ਆਹੋ।
ਉਹ ਲਵਲੀ ਜੀ ਆਈ ਪਏ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਠੀਕ ਆ।
ਹਾਂ ਵਧੀਆ, ਤੂੰ ਸੁਣਾ ਆਪਣਾ ਠੀਕ ਠਾਕ?
ਤੇ ਜੋਬਨ, ਤੈਨੂੰ ਡੈਡੀ ਸੱਦਣ ਡਿਆ ਹਵੇਲੀ।
ਮੈਂ ਆ ਗਿਆ ਕੋਲ ਮੈਂ।
ਆਹ।
ਠੀਕ ਹੈ, ਠੀਕ ਹੈ, ਹੋ।
ਹੋਰ ਸੁਣਾਓ, ਬਾਹਰ ਵਾਲੇ ਦਾ ਕਿੱਦਾਂ ਜੀ?
ਹਾਂ ਠੀਕ ਠਾਕ ਵਧੀਆ ਪੁੱਤ।
ਠੀਕ ਹੈ, ਉਹ ਵੀ ਵਧੀਆ।
ਅੱਛਾ ਅੱਛਾ, ਆਇਆ ਫੋਨ?
ਆਇਆ।
ਹਾਂਜੀ, ਆਉਂਦਾ।
ਠੀਕ ਆ, ਤੇ ਲੇਟ ਹੀ ਹੋ ਗਏ ਤੁਸੀਂ।
ਉਹ ਥੋੜ੍ਹਾ ਕੰਮ ਚੱਲ ਗਏ ਹਾਂ, ਸ਼ਹਿਰ ਰੁਕ ਗਏ ਥੋੜ੍ਹੀ ਦੇਰ, ਕੰਮ ਪੈ ਗਿਆ ਥੋੜ੍ਹਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਅੱਗੇ ਰੁਪਿੰਦਰ ਨੂੰ ਕਹਿਣ ਡਿਆ, ਮੈਂ ਫੋਨ ਤੇ ਬਹੁਤ ਚਿਰ ਦਾ ਆਇਆ ਤੇ ਆਇਆ ਹੀ ਨਹੀਂ ਅਜੇ।
ਹੂੰ ਹੂੰ ਹੂੰ।
ਮੈਂ ਤਾਂ ਹੋ ਗਈ ਆ ਤਿਆਰ, ਢੀਕਣ ਡਈ ਡੈਡੀ ਨੂੰ ਕਿੰਨਾ ਟਾਈਮ ਲਾ ਆਏ।
ਚਲੋ
ਹੋਰ
ਸਤਿ ਸ਼੍ਰੀ ਅਕਾਲ ਭਾਜੀ।
ਕੋਈ ਗੱਲ ਨਹੀਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਆ ਜਾਓ ਤੁਸੀਂ ਉਧਰ ਮਿਲਨੇ ਆਪਾਂ।
ਚੱਲ ਜਾਓ। ਹੋਰ ਡੈਡੀ ਜੀ?
ਠੀਕ ਆ। ਕਿੱਥੋਂ ਕੁ ਤੱਕ ਪਹੁੰਚਾ ਕੰਮ?
ਕੰਮ ਡੈਡੀ ਜੀ ਐਂਡ ਤੇ ਹੀ ਆ ਹੁਣ, ਪਰ ਇਹ ਆ ਵੀ ਅਜੇ ਤਰਲੇ ਹੀ ਆ ਉਦਾਂ ਦੇ।
ਕਿਉਂ?
ਪਤਾ ਨਹੀਂ ਕੀ ਗੱਲ, ਦੇਣ ਨਹੀਂ ਡਏ ਉਹ ਤੇ।
ਨਹੀਂ, ਕੰਮ ਕਿਹੜੇ ਸਕੂਲੇ ਕਰਦੇ ਸੀ ਤੁਸੀਂ, ਕਿੱਥੇ ਲੱਗੇ?
ਮੈਂ ਇੱਥੇ ਗੁਰਦਾਸਪੁਰ ਜੀ ਪੀ ਐਸ।
ਜੀ ਪੀ ਐਸ, ਕੋਈ ਗੱਲ ਨਹੀਂ, ਉੱਥੇ ਗੱਲ ਕਰ ਲੈਂਦੇ ਹਾਂ, ਮੇਰੇ ਵਾਕਫ ਵੀ ਆ ਬੰਦੇ ਉੱਥੇ ਹੈਗੇ ਆ।
ਅੱਛਾ ਅੱਛਾ, ਨਹੀਂ ਉਦਾਂ ਤੇ ਕਹਿਣ ਡੇ ਵੀ ਦੇ ਦਾਂਗੇ ਇੱਕ ਦੋ ਦਿਨ ਚ, ਪਰ ਅਜੇ ਲਾਰੇ ਲਾਉਣ ਡੇ ਆ।
ਹੂੰ। ਕੋਈ ਗੱਲ ਨਹੀਂ, ਮੈਂ ਭਾਜੀ ਰਿਸ਼ਪਾਲ ਹੁਣਾਂ ਨਾਲ ਗੱਲ ਕਰ ਲੈਂਦਾ।
ਅੱਛਾ ਅੱਛਾ,
ਹੂੰ, ਵਾਕਬ ਨੇ ਉਹਨਾਂ ਦੇ।
ਠੀਕ ਹੈ ਠੀਕ ਹੈ।
ਮੈਂ ਕਿਹਾ ਨਹੀਂ ਤੇ ਮੈਂ ਫੋਨ ਕਰਾਂ ਭਾਜੀ ਰਿਸ਼ਪਾਲ ਨਾਲ ਕਰਾਂ ਗੱਲ।
ਉਹ ਨਹੀਂ ਡੈਡੀ ਜੀ, ਰਹਿਣ ਦਿਓ, ਤੁਹਾਨੂੰ ਪਤਾ ਬੰਦੇ ਵੀ ਅੱਗੇ ਉਹੋ ਜਿਹੇ ਹੀ ਆ ਉੱਥੇ, ਐਵੇਂ ਵੱਧ ਘੱਟ ਬੋਲਣਗੇ, ਫਿਰ ਸਾਡੇ ਕੋਲ ਵੀ ਨਿਕਲ ਜੂਗਾ ਕੋਈ ਮੂੰਹ।
ਹੂੰ ਹੂੰ ਹੂੰ।
ਐਦਾਂ ਪਿਆਰ ਨਾਲ ਹੀ ਆ, ਜੇ ਕਿਤੇ ਦੇ ਦੇਣ ਤੇ।
ਚੱਲ ਇੱਕ ਵਾਰੀ ਜਾ ਕੇ ਨਾ ਟਰਾਈ ਕਰ ਲਾ, ਨਹੀਂ ਤੇ ਮੈਂ ਉਹਨਾਂ ਨਾਲ ਕਰੂੰਗਾ ਗੱਲ।
ਨਹੀਂ, ਇੱਕ ਵਾਰੀ ਮੈਂ ਹੋ ਕੇ ਆਊਂਗਾ, ਕੋਈ ਗੱਲ ਨਹੀਂ, ਫਿਰ ਤੁਹਾਨੂੰ ਫੋਨ ਤੇ ਦੱਸੂੰਗਾ, ਫਿਰ ਜੇ ਲੋੜ ਪਊਗੀ ਤੇ ਫਿਰ ਤੁਸੀਂ ਕੋਈ ਨਹੀਂ ਕਰ ਲਿਓ ਫੋਨ ਭਾਵੇਂ।
ਠੀਕ ਆ। ਠੀਕ ਆ, ਕੋਈ ਗੱਲ ਨਹੀਂ, ਮੈਨੂੰ ਦੱਸ ਦੀ।
ਹਾਂਜੀ। ਰੁਪਿੰਦਰ।
ਭੈਣ ਜੀ ਠੰਡ ਹੀ ਬੜੀ ਆ ਤੇ ਕਰਨਾ ਕੁਰਨਾ ਵੀ ਕੀ ਆ।
ਠੰਡ ਭੈਣ ਜੀ ਬਹੁਤ ਹੀ ਜ਼ਿਆਦਾ ਆ ਕਿ।
ਹੋਰ ਨਿੱਕੇ ਦਾ ਆਉਂਦਾ ਜੇ ਬਾਹਰੋਂ ਫੋਨ?
ਹਾਂਜੀ ਆਉਂਦਾ ਜੇ, ਠੀਕ ਠਾਕ ਹੈ ਵਧੀਆ ਹਾਂਜੀ।
ਅੱਛਾ, ਠੀਕ ਠਾਕ ਆ, ਚਲੋ ਵਧੀਆ ਵਾਕੇ।
ਲੱਗਾ ਭੈਣ ਜੀ ਆਪਣੇ ਆਰੇ।
ਹੋਰ ਧੀ ਪੁੱਤ ਭੈਣ ਜੀ ਆਰੇ ਲੱਗੇ ਹੀ ਹੋਣ ਤੇ ਫੇਰ ਹੀ ਮਾਂ ਪਿਓ ਨੂੰ ਸੁੱਖ ਵਾ।
ਹਾਂਜੀ। ਹਾਂਜੀ ਸਹੀ ਗੱਲ ਤੁਹਾਡੀ ਭੈਣ ਜੀ। ਨਾਲੇ ਅੱਜ ਕੱਲ੍ਹ ਸਮਾਂ ਹੀ ਇੱਦਾਂ ਦਾ ਆ ਕਿ ਸਾਰੇ ਸਾਰੇ ਜੀਅ ਕਮਾਉਣ ਤੇ ਫੇਰ ਹੀ ਟਾਈਮ ਪਾਸ ਹੁੰਦਾ ਵਧੀਆ।
ਹਾਂਜੀ ਹਾਂਜੀ। ਹਾਂ ਫੇਰ ਹੀ ਆ, ਫੇਰ ਹੀ ਹੁੰਦਾ, ਸਹੀ ਗੱਲ ਵਾ ਤੁਹਾਡੀ ਭੈਣ ਜੀ, ਮਹਿੰਗਾਈ ਨੇ ਤੇ ਲੱਕ ਤੋੜ ਛੜਿਆ ਲੋਕਾਂ ਦਾ।
ਹਾਂਜੀ ਹਾਂਜੀ ਹਾਂਜੀ। ਤੇ ਨੂੰਹ ਤੁਹਾਡੀ ਵੱਡੀ ਨਹੀਂ ਵੇਖੀ ਕਿਤੇ, ਮਿਲੀ ਨੀ ਗੀ।
ਨਹੁੰ ਦੀ ਭੈਣ ਕੀ ਦੱਸਾਂ ਤੁਹਾਨੂੰ ਭੈਣ ਜੀ, ਮਸ਼ੀਨ ਤੇ ਲੱਗੀ ਹੋਣੀ ਆ, ਸਾਰਾ ਦਿਨ ਉਹਨੂੰ ਇਹੋ ਹੀ ਕੰਮ ਆ ਕਿ।
ਅੱਛਾ ਅੱਛਾ।
ਆ ਤੇ ਹੁਣ ਰੁਪਿੰਦਰ ਆਈ ਆ ਤੇ ਮੈਨੂੰ ਫੇਰ ਪਤਾ ਲੱਗਾ ਵੀ ਨਹੁੰਆਂ ਦਾ ਸੁੱਖ ਕੀ ਹੁੰਦਾ ਵਾ।
ਹੂੰ ਹੂੰ। ਭੈਣ ਜੀ, ਮੇਰੀ ਧੀ ਵੀ ਨਾ ਬੜੀ ਮਲਾਪੜੀ ਸੀ।
ਹਾਂਜੀ।
ਘਰ ਵੀ ਚਲੋ ਬੜਾ ਕੰਮ ਕਾਰ ਕਰਦੀ ਸੀ, ਭਾਵੇਂ ਅਸੀਂ ਕੰਮ ਵਾਲੀਆਂ ਰੱਖੀਆਂ ਸੀ, ਪਰ ਘਰ ਦਾ ਸਾਰਾ ਕੰਮ ਉਹ ਲਈ ਫਿਰਦੀ ਹੁੰਦੀ ਸੀ।
ਹਾਂਜੀ।
ਮੈਨੂੰ ਤੇ ਕਿਸੇ ਕੰਮ ਦੀ ਟੈਨਸ਼ਨ ਹੁੰਦੀ ਨਹੀਂ ਸੀ।
ਹਾਂਜੀ ਹਾਂਜੀ। ਨਹੀਂ, ਇੱਥੇ ਵੀ ਸਾਰਾ ਕੰਮ ਕਰਦੀ ਆ। ਆ ਸਵੇਰ ਦਾ ਉੱਠ ਕੇ ਮੈਨੂੰ ਦੱਸਦਾ ਵੀ ਮੰਮੀ ਡੈਡੀ ਨੇ ਆਉਣਾ ਵਾ, ਬਾਕੀ ਰਸੋਈ ਦਾ ਸਾਰਾ ਹੀ ਕੰਮ ਉਹਨੇ ਆਪ ਕੀਤਾ ਵਾ।
ਠੀਕ ਜੀ।
ਹਾਂ, ਤੇ ਦੂਜੀ ਪਹਿਲਾਂ ਤੇ ਚੰਗੀ ਸੀ, ਤੁਹਾਨੂੰ ਪਤਾ ਹੀ ਆ ਭੈਣ ਜੀ, ਜਦੋਂ ਕੱਲਾ ਕੱਲਾ ਧੀ ਪੁੱਤ ਹੁੰਦਾ ਉਦੋਂ ਤਾਂ ਸਾਰੇ ਹੀ ਚੰਗੇ ਹੁੰਦੇ ਆ।
ਚਲੋ ਭੈਣਾ।
ਜਦੋਂ ਫਿਰ ਦੂਜਾ ਆਉਂਦਾ ਵਾ ਫਿਰ ਸ਼ਰੀਕੇ ਬਣ ਜਾਂਦੇ ਆ।
ਹਾਂਜੀ ਹਾਂਜੀ। ਹੂੰ।
ਕੱਲੀ ਨੂੰ ਹਰ ਇੱਕ ਚੀਜ਼ ਮਿਲਦੀ ਸੀ, ਹੁਣ ਵੇਖੋ ਵੀ ਦੋਵਾਂ ਜਾਣੀਆਂ ਨੂੰ ਚੀਜ਼ ਜਿਹੜੀ ਮੈਂ ਤਾਂ ਬਰਾਬਰ ਲਿਆ ਕੇ ਦੇਣੀ ਆ।
ਹਾਂਜੀ।
ਉਹਨੂੰ ਇਹ ਹੁੰਦਾ ਵਾ ਵੀ ਜਿੱਦਾਂ ਕੱਲੀ ਨੂੰ ਮੈਨੂੰ ਅੱਗੇ ਮਿਲਦੀ ਸੀ ਇਦਾਂ ਹੀ ਚੀਜ਼ ਆਵੇ, ਰੁਪਿੰਦਰ ਦੀ ਨਾ ਆਵੇ। ਹੁਣ ਮੈਂ ਇਦਾਂ ਵਿਤਕਰੇ ਕਿੱਦਾਂ ਕਰਾਂ, ਮੇਰੇ ਵਾਸਤੇ ਤਾਂ ਦੋਵੇਂ ਜਾਣੀਆਂ ਇੱਕੋ ਜਿਹੀਆਂ ਹੀ ਆ ਨਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਭੈਣ ਜੀ। ਤੇ ਬਾਕੀ ਇਹ ਆ ਵੀ ਜੇ ਉਹਨੂੰ ਛੋਟੀ ਭੈਣ ਬਣਾ ਕੇ ਰੱਖਦੀ ਤੇ ਉਹ ਵੀ ਫਿਰ ਅੱਗੋਂ ਪਿਆਰ ਕਰਦੀ।
ਹਾਂਜੀ। ਕਰਦੀ।
ਤੇ ਸਾਨੂੰ ਵੀ ਸੁੱਖ ਤਾਂ ਹੀ ਆ ਜੇ ਰਲ ਮਿਲ ਕੇ ਰਹਿਣ ਤੇ।
ਹਾਂਜੀ, ਇਹ ਗੱਲ ਤਾਂ ਠੀਕ ਹੈ।
ਤੇ ਚੱਲ ਰੁਪਿੰਦਰ ਤੇ ਬਥੇਰੀ ਚੰਗੀ ਆ, ਇਹਦੇ ਵੱਲੋਂ ਤਾਂ ਕੋਈ ਲਾਮਾ ਨੀਗਾ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ। ਭੈਣ ਜੀ, ਹਾਂ, ਤੁਹਾਡੇ ਮੂੰਹੋਂ ਗੱਲ ਸੁਣ ਕੇ ਨਾ ਮੇਰਾ ਦਿਲ ਖੁਸ਼ ਹੋ ਗਿਆ ਹਨਾ। ਆਪਣੇ ਧੀ ਪੁੱਤ ਦੀ ਤਾਂ ਹਰ ਕੋਈ ਸੋਭਾ ਕਰਦਾ ਆ, ਪਰ ਦੂਜਾ ਜੀ ਕਰੇ ਨਾ ਤੇ ਫਿਰ ਜਿਹੜਾ ਮਨ ਨੂੰ ਜਿਹੜੀ ਖੁਸ਼ੀ ਹੁੰਦੀ ਨਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਹਾਂਜੀ ਭੈਣ ਜੀ, ਚੰਗੇ ਬੰਦੇ ਨੂੰ ਚੰਗੇ ਕਹਿਣਾ ਹੁੰਦਾ ਵਾ। ਹੁਣ ਜੇ ਚੰਗੀ ਆ ਰੁਪਿੰਦਰ ਤਾਂ ਮੈਂ ਕਿੱਦਾਂ ਕਹਿ ਦਾਂ ਵੀ ਮਾੜੀ ਆ, ਸਾਰੇ ਕੰਮ ਲਈ ਫਿਰਦੀ ਆ ਆਪਣੇ ਉਹ।
ਹਾਂਜੀ ਹਾਂਜੀ, ਠੀਕ ਜੀ। ਭੈਣ ਜੀ, ਪਤਾ ਨਹੀਂ ਹੁਣ ਇਹ ਗੱਲ ਮੈਨੂੰ ਕਰਨੀ ਚਾਹੀਦੀ ਹੈ ਕਿ ਨਹੀਂ, ਪਰ ਤੁਹਾਡੇ ਘਰ ਵੀ ਕੋਈ ਪੈਲੀ ਦਾ ਵੀ ਚੱਲਣ ਡਿਆ ਹਿਸਾਬ ਕਿਤਾਬ?
ਹਾਂਜੀ ਭੈਣ ਜੀ, ਉਹ ਵੀ ਚੱਲਣ ਡਿਆ ਸੀ। ਜਿਉਂ ਰੁਪਿੰਦਰ ਦਾ ਵਿਆਹ ਹੋਇਆ ਤੇ ਉਹ ਕਲਾ ਪਾ ਕੇ ਬਹਿ ਗਏ ਦੋਵੇਂ ਜੀ ਵੀ ਸਾਨੂੰ ਵੱਖਰੇ ਕਰੋ, ਵੱਖਰੇ ਕਰੋ।
ਅੱਛਾ।
ਹੁਣ ਉਹ ਪੈਲੀ ਆਪਣੀ ਵਾਹੁੰਦੇ ਆ ਤੇ ਵੰਡਤੀ ਪੈਲੀ ਫਿਰ ਇਹਨਾਂ ਦੋਵਾਂ ਜਾਣਿਆਂ ਨੂੰ। ਅਸੀਂ ਕੀ ਕਰਨਾ ਸੀ ਫਿਰ? ਹੁਣ ਘਰ ਵਿੱਚ ਕਪੱਤ ਵੀ ਚੰਗਾ ਨਹੀਂ ਹੁੰਦਾ, ਤੁਸੀਂ ਆਪ ਸਿਆਣੇ ਜੀ।
ਚਲੋ ਗੱਲ ਸੁਣੋ ਮੇਰੀ ਭੈਣ ਜੀ, ਵੰਡ ਵਿਹਾਰ ਤੇ ਹਰ ਘਰ 'ਚ ਹੁੰਦਾ ਹੀ ਆ ਤੇ ਹੋਣਾ ਵੀ ਚਾਹੀਦਾ ਹੀ ਆ, ਤੇ ਜਿਹੜਾ ਭਲੀ ਭਾਂਤ ਹੋ ਜੇ ਨਾ, ਉਹਦੇ ਨਾਲ ਦੀ ਰੀਸ ਨਹੀਂ ਕੋਈ।
ਇਹ ਤਾਂ ਗੱਲ ਤੁਹਾਡੀ ਭੈਣ ਜੀ ਠੀਕ ਆ ਬਿਲਕੁਲ।
ਸਗੋਂ ਨਾ ਮਿਲਦੇ ਰਹਿੰਦੇ ਆ ਮੁੜ ਕੇ ਭੈਣ ਭਰਾ ਆਪਸ ਵਿੱਚ ਵੀ। ਉਹਨੂੰ ਪਤਾ ਹੋਊਗਾ ਵੀ ਆਹ ਹਿੱਸਾ ਮੇਰਾ ਆ ਤੇ ਇਹਨਾਂ ਨੂੰ ਪਤਾ ਹੋਊਗਾ ਵੀ ਆਹ ਸਾਡੇ ਹਿੱਸੇ ਆਇਆ।
ਹਾਂਜੀ ਹਾਂਜੀ। ਚਲੋ ਜਦੋਂ ਭੈਣ ਜੀ ਬੱਚੇ ਸਿਆਣੇ ਹੋ ਜਾਣ ਨਾ, ਫਿਰ ਮਾਂ ਪਿਓ ਸ਼ਦਾਈ ਬਣ ਜਾਂਦਾ ਵਾ। ਹੁਣ ਉਹ ਕਹਿੰਦੇ ਸੀ ਜੋ ਵਾ ਅਸੀਂ ਆ ਅਸੀਂ ਆ, ਤੇ ਫਿਰ ਅਸੀਂ ਚੁੱਪ ਹੀ ਕਰਨਾ ਸੀ। ਅਸੀਂ ਕੀ ਕਰਨਾ ਸੀ? ਲੋਕਾਂ ਨੂੰ ਮੇਲਾ ਥੋੜਾ ਲਾ ਲਾ ਦੱਸਣਾ ਸੀ ਅਸੀਂ।
ਨਾ ਭੈਣ ਜੀ, ਤੁਸੀਂ ਇਹ ਬੜਾ ਚੰਗਾ ਕੀਤਾ ਵੀ ਜਿਹੜਾ ਉਹਨਾਂ ਨੂੰ ਥਾਂ ਥਾਂ ਹੀ ਕਰ ਦਿੱਤਾ ਆ।
ਮੈਂ ਤਾਂ ਰੁਪਿੰਦਰ ਨੂੰ ਵੀ ਬਥੇਰਾ ਕਿਹਾ ਸੀ, ਪੁੱਤ ਪਿੰਡ ਨਹੀਂ ਗੱਲ ਦੱਸੀ ਦੀ ਹੁੰਦੀ, ਚੰਗੇ ਨਹੀਂ ਲੱਗੀਦਾ।
ਨਹੀਂ ਭੈਣ ਜੀ, ਥੋੜੀ ਕੀਤੀ ਉਹ ਵੀ ਨਹੀਂ ਕੋਈ ਗੱਲ ਦੱਸਦੀ।
ਹਾਂਜੀ।
ਉਹ ਉਦਣ ਨਾ ਮੈਂ ਇੱਦਾਂ ਪੁੱਛਣ ਡਈ ਤੇ ਕਿੱਥੇ ਗਏ ਆ ਲਵਲੀ ਹੁਣੀ, ਤੇ ਵੀ ਤੁਸੀਂ ਆਉਣਾ ਹੀ, ਆਏ ਨਹੀਂ ਮਿਲਣ, ਤੇ ਫਿਰ ਉਹਨੇ ਦੱਸਿਆ ਮੈਨੂੰ ਵੀ ਇੱਦਾਂ ਪੈਲੀ ਦਾ ਚੱਕਰ ਪਿਆ ਸੀ ਤੇ ਉਹ ਸ਼ਹਿਰ ਗਏ ਨੇ।
ਠੀਕ ਠੀਕ ਆ।
ਹਾਂਜੀ
ਚਲੋ ਕੋਈ ਗੱਲ ਨਹੀਂ, ਕਮਾਉਣ ਖਾਣ ਆਪੋ ਆਪਣਾ, ਸਾਨੂੰ ਤੇ ਇਹਦੇ ਵਿੱਚ ਹੀ ਖੁਸ਼ੀ ਆ।
ਹਾਂਜੀ।
ਭਾਜੀ ਸੋਚਿਆ ਹਾਂ ਕਿਤੇ ਲਵਲੀ ਦਾ ਤੇ ਇਹ ਆ ਵੀ ਪ੍ਰਾਈਵੇਟ ਕਿਤੇ ਲੱਗਾ ਸੀ ਤੇ ਤਨਖਾਹ ਇਹਦੀ ਥੋੜ੍ਹੀ ਸੀ, ਤੇ ਮੈਨੂੰ ਇਹ ਆ ਵੀ ਚੰਗੀ ਤਨਖਾਹ ਕਿਤੇ ਮਿਲਣ ਲੱਗ ਪਏ ਤੇ ਚੱਲ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਪਏ ਦਾ।
ਹੂੰ ਹੂੰ ਭਾਜੀ ਅਸੀਂ ਨਾ ਪੂਰਾ ਜ਼ੋਰ ਲਾਉਣ ਡਏ, ਠੀਕ ਆ।
ਠੀਕ ਹੈ।
ਬਸ ਉੱਥੇ ਇਹੋ ਹੀ ਇਹਨੂੰ ਕਿਹਾ ਵਾ, ਮੈਂ ਕਿਹਾ ਐਕਸਪੀਰੀਅੰਸ ਲੈ ਆਓ, ਕੋਈ ਗੱਲ ਨਹੀਂ ਤੇ ਮਿਲ ਜੂਗੀ ਜੋਬ।
ਉਹ ਮੈਂ ਤੇ ਡੈਡੀ ਇਹ ਗੱਲ ਕਹਿਣਾ ਵਾ
ਤੇ।
ਹੂੰ
ਕਿ ਜੇ ਇਦਾਂ ਗੱਲ ਬਣਦੀ ਆ ਤੇ ਵੇਖ ਲਓ ਤੁਸੀਂ ਜ਼ਰੂਰ ਐਂ ਤਰਲੇ ਮਾਰਨੇ ਉਹਨਾਂ ਦੇ।
ਉਹ ਜੇ ਇਦਾਂ ਬਣਦੀ ਹੁੰਦੀ ਤੇ ਕੋਈ ਗੱਲ ਨਹੀਂ ਸੀ। ਬਾਕੀ ਕੋਈ ਗੱਲ ਨਹੀਂ, ਤੂੰ ਰਹਿਣ ਦੇ, ਤੂੰ ਨਾ ਪੁੱਛ, ਮੈਂ ਆਪੇ ਕਰ ਲੂੰ ਸਾਰੇ ਹੱਲ, ਠੀਕ ਆ।
ਹਾਂਜੀ,
ਮੈਂ ਉਹਨਾਂ ਨਾਲ ਵੀ ਗੱਲ ਕਰ ਲੂੰ ਜਿੱਥੇ ਤੁਸੀਂ ਜੋਬ ਕੀਤੀ ਆ, ਠੀਕ ਆ।
ਚਲੋ ਵੇਖ ਲਿਓ ਫਿਰ।
ਕੋਈ ਗੱਲ ਨਹੀਂ, ਹੋ ਜਾਊਗਾ ਹੱਲ ਉਹ ਵੀ।
ਤੁਸੀਂ ਇੱਥੇ ਕੀ ਕਰਦੇ ਜੇ? ਘਰ ਪ੍ਰਾਹੁਣੇ ਆਏ ਆ।
ਉਹ ਪ੍ਰਾਹੁਣੇ ਆਏ ਆ ਤੇ ਪ੍ਰਾਹੁਣੇ ਕਿਹੜੇ ਸਾਡੇ ਵਾਸਤੇ ਆਏ ਆ? ਪ੍ਰਾਹੁਣੇ ਤੇ ਆਏ ਆ ਲਵਲੀ ਹੁਣਾਂ ਵਾਸਤੇ।
ਚਲੋ ਜਿੱਦਾਂ ਵੀ ਆ, ਕੋਲ ਤੇ ਬਹਿਣਾ ਸੀ ਦਸ ਪੰਦਰਾਂ ਮਿੰਟ, ਫਿਰ ਮੈਨੂੰ ਗੱਲਾਂ ਕਰਨਗੀਆਂ।
ਮੈਨੂੰ ਡੈਡੀ ਨੇ ਘੱਲਿਆ ਸੀ ਪੈਲੀ ਚੋਂ ਤੇ ਮੈਂ ਜਾ ਕੇ ਬੈਠਾ ਹਾਂ ਉਹਨਾਂ ਲਾਗੇ, ਤੇ ਮੈਨੂੰ ਨਹੀਂ ਦਿਖਦਾ ਵੀ ਲਵਲੀ ਹੁਣੇ ਕਿਹੜੇ ਕੰਮ ਕਰਦੇ ਆ।
ਹੂੰ। ਅੱਛਾ।
ਮੈਨੂੰ ਕਹਿੰਦਾ ਸੀ ਡੈਡੀ ਤੁਹਾਨੂੰ ਹਵੇਲੀ ਸੱਦਣ ਡਏ ਆ, ਤੇ ਹਵੇਲੀ 'ਚ ਡੈਡੀ ਹੈ ਹੀ ਨਹੀਂ। ਬਹਾਨੇ ਨਾਲ ਤਾਂ ਉਹਨਾਂ ਦਾ ਮੈਨੂੰ ਠਾਲਤਾ ਉਹਨਾਂ ਨੇ, ਤੇ ਮੈਂ ਕੱਲ ਹੀ ਜਾ ਕੇ ਜਾ ਕੇ ਬੈਠਾ ਉਹਨਾਂ ਦੇ। ਉਹ ਗੱਲ।
ਵੇਖ ਲਓ ਫਿਰ, ਮੈਂ ਤੇ ਆਪ ਸਤਿ ਸ਼੍ਰੀ ਅਕਾਲ ਬੁਲਾਤੀ ਸੀ ਤੇ ਮੈਂ ਵੀ ਨਹੀਂ ਬੈਠੀ।
ਨਹੀਂ, ਮੈਂ ਨਹੀਂ ਗਾ ਜਾਣਾ ਹੁਣ ਉੱਥੇ। ਮੈਂ ਜਦੋਂ ਜਾਣਗੇ ਤਾਂ ਚੱਲ ਜੂੰਗਾ ਘਰ ਬਾਅਦ 'ਚ, ਕੋਈ ਗੱਲ ਨਹੀਂ।
ਹਾਂ, ਆ ਜਾਂਦੇ ਮਾੜਾ ਜਿਹਾ, ਰੋਟੀ ਖਾ ਲਓ।
ਬਾਹਾਂ ਨਹੀਂ ਆਕੜੀਆਂ ਮੇਰੀਆਂ ਉਹਨਾਂ ਨੂੰ ਮਿਲਣ ਖਣੋ। ਉਹਨਾਂ ਨੂੰ ਖਵਾ ਲਓ ਰੋਟੀ ਜਿਹੜੇ ਆਏ ਆ ਘਰ।
ਪਰ ਇਹ ਹੈ ਤੇ ਉਹਨਾਂ ਵਾਸਤੇ ਵੀ ਗੱਲ ਗਲਤ ਆ, ਤੇ ਬੰਦੇ ਨੂੰ ਸੋਚਣਾ ਚਾਹੀਦਾ ਵਾ ਥੋੜਾ ਬਹੁਤਾ।
ਉਹ ਨਹੀਂ ਨਹੀਂ, ਸੋਚਣ ਦੀ ਕੀ ਲੋੜ ਵਾ? ਮੈਂ ਤੈਨੂੰ ਅੱਗੇ ਹੀ ਕਿਹਾ ਵਾ ਨਾ ਵੀ ਆਪਣਾ ਕੰਮ ਕਰੋ ਚੁੱਪ ਕਰਕੇ, ਕਿਸੇ ਦੇ ਵੱਲ ਵੇਖਣ ਦੀ ਲੋੜ ਨਹੀਂਗੀ। ਸਾਰੇ ਆਪਣੇ ਘਰ ਨੂੰ ਬੜੇ ਹੁਸ਼ਿਆਰ ਵਾ ਇੱਥੇ।
ਚਲੋ ਕੋਈ ਨਹੀਂ, ਮੈਂ ਚਾਹ ਲਿਆਦਾ ਇੱਥੇ ਫਿਰ।
ਲੈ ਵਾ ਚਾਹ ਘੁੱਟ ਇੱਥੇ, ਜਦੋਂ ਜਾਂਦੇ ਤੇ ਮੈਨੂੰ ਆਵਾਜ਼ ਦੇ ਦਿਓ ਮੁੜ ਕੇ, ਆ ਜਾਊਂਗਾ ਮੈਂ।
ਠੀਕ।
ਦੀਪ, ਆ ਜਾਓ ਤੁਸੀਂ, ਮੈਂ ਨਾ
ਹਾਂਜੀ।
ਤੁਸੀਂ ਚਲੋ ਅੰਦਰ ਬਣਾਓ ਚਾਹ ਚੂਹ ਤੇ ਮੈਂ ਫੋਨ ਕਰ ਲਾਂ, ਇੱਕ ਦੋ ਕਰਨੇ ਆ।
ਆਉਂਦੇ ਹੀ ਫੋਨ ਘੜੀ ਰੈਸਟ ਕਰ ਲਓ, ਚਾਹ ਪੀ ਲਓ।
ਉਹ ਲਵਲੀ ਦਾ ਹੀ ਕੰਮ ਵਾ, ਤੇ ਮੈਂ ਉਹ ਭਾਜੀ ਰਿਸ਼ਪਾਲ ਨਾਲ ਕਰ ਹੀ ਲਈ ਨਾ ਗੱਲ।
ਅੱਛਾ,
ਠੀਕ ਆ,
ਚਲੋ ਕਰ ਲਓ ਤੇ ਮੈਂ ਚਾਹ ਬਣਾਉਣੀ ਆ।
ਬਣਾਓ ਤੁਸੀਂ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੇ? ਹਾਂ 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 ਹਾਂ। ਮੈਂ ਭਾਜੀ ਇਹ ਨਾ ਕੰਮ ਹੀ ਨਿੱਕਾ ਜਿਹਾ ਇੱਕ, ਤੁਹਾਡੇ ਇੱਥੇ ਸਕੂਲ ਨਾ ਜੀ ਪੀ ਐਸ ਗੁਰਵਿੰਦਰ ਸਿੰਘ ਸੀਗਾ ਆਪਣਾ, ਇੱਥੋਂ ਪ੍ਰਾਹੁਣਾ ਲੱਗਾ ਸੀਗਾ ਤਿੱਬੜ ਤੋਂ ਟੀਚਰ, ਉਹਦੇ ਐਕਸਪੀਰੀਅੰਸ ਵਾਸਤੇ ਗੱਲ ਕਰਨੀ ਸੀ ਤੁਹਾਡੇ ਨਾਲ। ਠੀਕ ਆ ਠੀਕ ਆ, ਕੋਈ ਨਹੀਂ, ਤੁਸੀਂ ਇੱਦਾਂ ਕਰੋ ਉਹਨਾਂ ਦੇ ਨਾਲ ਹੀ ਮੇਰੇ ਗੱਲ ਕਰਾ ਦਿਓ, ਵਿੱਚੇ ਕਾਨਫਰੰਸ 'ਚ ਲਾ ਲਓ ਉਹਨਾਂ ਨੂੰ। ਹਾਂ ਹਾਂ, ਕਰਿਓ ਇੱਕ ਮਿੰਟ ਗੱਲ। ਠੀਕ ਆ, ਕਰਵਾਓ ਗੱਲ, ਕੋਈ ਗੱਲ ਨਹੀਂ, ਇੱਦਾਂ ਹੀ ਕਰਵਾ ਦਿਓ।
ਇਹ ਤੇ ਫੋਨ ਲਾ ਕੇ ਸੱਚੀ ਬਹਿ ਗਏ ਆ, ਤੇ ਜੇ ਕਿਤੇ ਇਹਨਾਂ ਨੂੰ ਸੱਚਾਈ ਦਾ ਪਤਾ ਲੱਗ ਗਿਆ ਤੇ ਫੇਰ ਕੀ ਕਰਾਂ ਹੁਣ?
ਹਾਂਜੀ ਹਾਂਜੀ ਸਰ, ਠੀਕ ਹੈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਪ੍ਰਿੰਸੀਪਲ ਸਰ, ਹਾਂ ਜੀ ਪੀ ਐਸ ਸਕੂਲ ਤੋਂ। ਹਾਂਜੀ ਹਾਂਜੀ, ਠੀਕ ਜੇ। ਮੈਂ ਪੁੱਛਣਾ ਸੀਗਾ ਸਰ, ਇੱਥੇ ਨਾ ਗੁਰਵਿੰਦਰ ਸਿੰਘ ਸੀਗਾ ਬੇਟਾ ਇੱਥੋਂ ਤਿੱਬੜ ਤੋਂ, ਟੀਚਰ ਸੀਗਾ ਤੁਹਾਡੇ ਕੋਲ। ਮੈਂ ਭੁੰਬਲੀ ਤੋਂ ਬੋਲਦਾ ਜੀ। ਹਾਂਜੀ ਹਾਂਜੀ। ਅੱਛਾ ਜੀ, ਨਹੀਂ ਤੁਹਾਡੇ ਕੋਲ ਨਹੀਂ ਜੋਬ ਕਰਦਾ ਸੀਗਾ? ਅੱਛਾ ਅੱਛਾ ਜੀ, ਚਲੋ ਠੀਕ ਹੈ ਭਾਜੀ, ਮੈਨੂੰ ਹੋ ਸਕਦਾ ਮਿਸਟੇਕ ਲੱਗੀ ਹੋਵੇ, ਉਹਨਾਂ ਦੱਸਿਆ ਸੀਗਾ। ਠੀਕ ਆ ਠੀਕ ਆ ਠੀਕ ਆ ਭਾਜੀ, ਮਿਹਰਬਾਨੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਐਡਾ ਵੱਡਾ ਧੋਖਾ, ਇਹ ਕਹਿੰਦੇ ਜੀ ਪੀ ਐਸ ਉੱਥੇ ਕਰਦਾ ਕੰਮ, ਉੱਥੇ ਲੱਗਾ ਸੀਗਾ। ਉਹ ਇਹਨੇ ਜੋਬ ਕੀਤੀ ਵੀ ਹੈਗੀ ਹੈ ਕਿਤੇ? ਦੀਪ, ਇੱਕ ਮਿੰਟ ਗੱਲ ਸੁਣਿਓ।
ਆ ਮੈਂ ਕਾਲ ਕੀਤੀ ਆ ਉੱਥੇ, ਪ੍ਰਿੰਸੀਪਲ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਗੁਰਮਿੰਦਰ ਸਿੰਘ ਨਾਂ ਦਾ ਸਾਡੇ ਕੋਲ ਮੁੰਡਾ ਹੀ ਕੋਈ ਨਹੀਂ ਇੱਥੇ ਹੈਗਾ।
ਪਰ ਤੁਸੀਂ ਫੋਨ ਕਿਉਂ ਕੀਤਾ ਉੱਥੇ?
ਉਹ ਗੱਲ ਸੁਣ ਮੇਰੀ, ਉਹ ਜਦੋਂ ਸਾਰੇ ਅਗਲੇ ਮੇਰੇ ਸਿਰ ਤੇ ਜ਼ਿੰਮੇਵਾਰੀ ਪਾਈ ਜਾਂਦੇ ਆ ਵੀ ਤੁਸੀਂ ਕਰੋ ਜੋਬ ਦਬਾਓ, ਤੇ ਜੋਬ ਤੇ ਐਕਸਪੀਰੀਅੰਸ ਹੀ ਨਹੀਂ ਲੈਣਾ। ਉਹ ਕਹਿੰਦੇ ਸਾਨੂੰ ਦਿੰਦਾ ਨਹੀਂ। ਇਹਨਾਂ ਕੋਲ ਕੀਤੀ ਹੋਵੇ ਜੋਬ ਤੇ ਤਾਂ ਹੀ ਮਿਲੇ। ਇਸ ਨਾਂ ਦਾ ਉੱਥੇ ਕੋਈ ਮੁੰਡਾ ਨਹੀਂ ਉਹ ਕਰਦਾ ਜੋਬ, ਠੀਕ ਆ? ਇਹਨਾਂ ਝੂਠ ਮਾਰ ਕੇ ਰਿਸ਼ਤਾ ਲਿਆ ਵਾ।
ਨਹੀਂ ਕਰਦਾ? ਅੱਛਾ।
ਇੰਨਾ ਝੂਠ ਲੋਕੀ ਬੋਲਦੇ ਆ।
ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਮੈਂ ਕਿਹਾ ਸੀ ਨਾ ਅਸੀਂ ਤੁਹਾਡੀ ਵਾਕਬੀ ਆ, ਤੇ ਕਿਤੇ ਹੋਰ ਕਿਤੇ ਐਕਸਪੀਰੀਅੰਸ ਬਣਾ ਲਓ।
ਉਹ ਐਕਸਪੀਰੀਅੰਸ ਯਾਰ, ਇਹਨੇ ਕੰਮ ਕੀਤਾ ਤੇ ਕੋਈ ਬਣੂ। ਕੰਮ ਤਾਂ ਕੋਈ ਕੀਤਾ ਨਹੀਂ, ਐਕਸਪੀਰੀਅੰਸ ਕਾਹਦਾ ਬਣਾ ਦਈਏ ਇਹਨੂੰ? ਰਿਹਾ ਤੇ ਵਿਹਲਾ।
ਪੈਸੇ ਪੂਸੇ ਦੇ ਕੇ ਵੀ ਬਣ ਜਾਂਦਾ ਆ।
ਉਹ ਇਸੇ ਕਰਕੇ ਐਕਸਪੀਰੀਅੰਸ ਨਹੀਂ ਲੈ ਕੇ ਦਿੰਦੇ, ਠੀਕ ਆ? ਮੈਂ ਹੁਣੇ ਕਰਦਾ ਨਾ ਗੱਲ ਇਹਦੇ ਨਾਲ ਵੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਫੋਨ ਨਾ ਕਰੋ, ਤੁਸੀਂ ਰਹਿਣ ਦਿਓ ਫੋਨ।
ਹਾਂ,
ਮੈਂ ਆਪੇ ਨਾ ਰੁਪਿੰਦਰ ਨਾਲ ਗੱਲ ਕਰਕੇ ਨਾ ਤੇ ਫਿਰ ਤੁਹਾਨੂੰ ਦੱਸਣੀ ਭਲਾ ਕੀ ਕਹਿੰਦੀ ਆ।
ਕੰਮ ਕੀਤਾ ਹੋਵੇ ਤਾਂ ਤਾਂ ਹੀ ਆ ਨਾ, ਠੀਕ ਆ? ਇਹ ਸਾਰਾ ਟੱਬਰ ਹੀ ਝੂਠ ਮਾਰੀ ਜਾਂਦਾ ਵਾ।
ਪਰ ਤੁਸੀਂ ਹੁਣ ਮੇਰੀ ਗੱਲ ਮੰਨੋ, ਤੁਸੀਂ ਹੁਣ ਫੋਨ ਨਹੀਂ ਕਰਨਾ, ਠੀਕ ਹੈ? ਮੈਂ ਆਪੇ ਗੱਲ ਕਰ ਲੈਣੀ ਉਹਨਾਂ ਨਾਲ।
ਚੱਲ ਕਰ ਲਈ, ਮੈਂ ਤਾਂ ਨਹੀਂ ਕਰਦਾ ਹੁਣ ਕਿਤੇ, ਤੇ ਨਾ ਇਹਨੂੰ ਮਿਲਣੀ ਜੋਬ, ਠੀਕ ਆ? ਫੋਨ ਕਰਨਾ ਤੂੰ, ਝੂਠ ਤੇ ਝੂਠ ਮਾਰੀ ਜਾਂਦੇ ਆ।
ਹਾਏ ਹਾਏ, ਹੁਣ ਕੀ ਕਰਾਂ? ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਝੂਠ ਬੋਲ ਕੇ ਰਿਸ਼ਤਾ ਕੀਤਾ ਆ। ਇਹ ਤਾਂ ਹੁਣ ਮੇਰਾ ਵੀ ਨਾਂ ਲੱਗਣਾ ਵਿੱਚ ਵੀ ਸਾਰੀ ਗੱਲ ਦਾ ਇਹਨੂੰ ਪਤਾ ਆ। ਇਹਨਾਂ ਤੇ ਮੈਨੂੰ ਵੀ ਘਰੋਂ ਕੱਢ ਦੇਣਾ ਵੀ ਤੂੰ ਹੀ ਝੂਠ ਬੋਲਦੀ ਸੀ ਮੇਰੇ ਨਾਲ। ਰੁਪਿੰਦਰ ਨੂੰ ਫੋਨ ਕਰਨੀ ਆ, ਕੀ ਕਹਿੰਦੀ ਭਲਾ। ਹੈਲੋ,
ਹੈਲੋ, ਹਾਂਜੀ ਅੰਮੀ ਜੀ।
ਕੀ ਆ ਰੁਪਿੰਦਰ?
ਹਾਂਜੀ, ਠੀਕ ਠਾਕ ਜੀ, ਪਹੁੰਚ ਗਏ ਤੁਸੀਂ?
ਹਾਂ, ਪਹੁੰਚ ਗਏ ਪੁੱਤ।
ਅੱਛਾ ਅੱਛਾ।
ਤੇ ਮੇਰੀ ਸੁਣ ਗੱਲ, ਤੇਰੇ ਡੈਡੀ ਨਾ ਬੜਾ ਹੀ ਗਰਮ ਹੋਣ ਡੇ ਮੇਰੇ ਨਾਲ।
ਹਾਂਜੀ।
ਪਤਾ ਕੀ ਗੱਲ?
ਮੰਮੀ, ਉਹ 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 ਕਿਹੜੀ ਗੱਲੋਂ?
ਉਹਨਾਂ ਨੇ ਫੋਨ ਕਰ ਲਿਆ ਉੱਥੇ ਸਕੂਲ ਜਿੱਥੇ ਲੱਗਾ ਸੀ ਨਾ ਲਵਲੀ, ਅਸੀਂ ਕਿਹਾ ਵੀ ਉੱਥੋਂ ਐਕਸਪੀਰੀਅੰਸ ਪਤਾ ਕਰਨਾ ਸੀ, ਤੇ ਉਹ ਆਹੋ, ਤੇ ਉਹ ਪ੍ਰਿੰਸੀਪਲ ਨਾਲ ਗੱਲ ਹੋ ਗਈ ਤੇ ਉਹਨੇ ਮੁੜ ਕੇ ਕਹਿ ਤਾ ਵੀ ਇਸ ਨਾਂ ਦਾ ਤਾਂ ਕੋਈ ਮੁੰਡਾ ਇੱਥੇ ਨੌਕਰੀ ਕਰਦਾ ਹੀ ਨਹੀਂ ਰਿਹਾ।
ਹਾਂਜੀ। ਅੱਛਾ। ਹਾਂ। ਤੇ ਮੰਮੀ ਜੀ, ਸੱਚ ਸਾਹਮਣੇ ਆਉਣਾ ਸੀ, ਅਸੀਂ ਵੀ ਝੂਠ ਬੋਲਿਆ ਤੇ ਹੁਣ ਕੀ ਬਣੂਗਾ ਜੇ ਡੈਡੀ ਜੀ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਆ ਤੇ?
ਮੈਨੂੰ ਤਾਂ ਪੁੱਤ ਹੁਣ ਬੜਾ ਡਰ ਲੱਗਣ ਡਿਆ ਈ ਓ, ਕੀ ਬਣੂਗਾ। ਇਹਨਾਂ ਨੇ ਕਹਿਣਾ ਤੈਨੂੰ ਸਭ ਕੁਝ ਪਤਾ ਸੀ ਤੇ ਤੂੰ ਹੀ ਮੇਰੇ ਤੋਂ ਲੁਕਾ ਰੱਖਿਆ, ਤੇਰਾ ਤਾਂ ਫਰਜ਼ ਬਣਦਾ ਨਾ ਮੈਨੂੰ ਦੱਸਣਾ।
ਉਹੋ ਹੀ ਨਾ, ਹੁਣ ਮੰਮੀ ਜੀ ਕੀ ਕਰਾਂਗੇ? ਮੈਨੂੰ ਤੇ ਆਪ ਨੀ ਸਮਝ ਆਉਂਦੀ, ਸੱਚੀ ਟੈਨਸ਼ਨ ਪਾਤੀ ਹੈ ਤੁਸੀਂ ਤੇ ਆਹ ਵਾਲੀ ਗੱਲ ਕਰਕੇ।
ਤੇ ਮੈਂ ਪੁੱਤ ਕੀਤਾ ਤੇਰੇ ਵਾਸਤੇ ਹੈਂ ਵੀ ਮੁੜ ਕੇ ਰਿਸ਼ਤਾ ਨਹੀਂ ਗਾ ਹੋਣਾ ਇਹ।
ਮੈਂ ਵੀ ਮੰਮੀ ਜੀ ਇਹਨਾਂ ਨੂੰ ਆਖਣ ਦੀ, ਮੈਂ ਪਹਿਲਾਂ ਹੀ ਸਮਝਾਇਆ ਇਹਨਾਂ ਨੂੰ ਕਿ ਕੋਈ ਨਾ ਕੋਈ ਬਹਾਨਾ ਮਾਰ ਦਿਓ ਤੁਸੀਂ, ਆਖੋ ਕੋਈ ਨੀ ਬਾਅਦ ਵਿੱਚ ਪਤਾ ਕਰ ਲਾਂਗੇ। ਇਹਨਾਂ ਨੇ ਵੀ ਨਾਂ ਦੱਸਤਾ ਹੋਣਾ ਵਾ ਤੇ ਫਿਰ ਉਹਨਾਂ ਤੋਂ ਪਤਾ ਕਰਨਾ ਹੀ ਕਰਨਾ ਸੀ।
ਹੂੰ ਹੂੰ
ਇਹਨਾਂ ਦਾ ਵੀ ਕੋਈ ਹਾਲ ਨਹੀਂ ਆ ਕਿਤੇ।
ਤੇ ਮੇਰੀ ਸੁਣ ਗੱਲ, ਹੁਣ ਨਾ ਇਦਾਂ ਕਰੀਏ ਵੀ ਇਹ ਸਾਰਾ ਭਾਂਡਾ ਨਾ ਜੋਬਨ ਨਾਲ ਸਿਰ ਹੀ ਭੰਨ ਦਈਏ, ਕਿਸੇ ਨੂੰ ਕੀ ਪਤਾ ਲੱਗਣਾ ਆ। ਹੁਣ ਸਾਰੀ ਗੱਲ ਤੇ ਨਾ ਇਦਾਂ ਹੀ ਪੜਦਾ ਪੈਣਾ ਈ ਓ। ਨਹੀਂ ਤੇ
ਮੰਮੀ ਜੀ, ਆਹ ਗੱਲ ਸਹੀ ਕੀਤੀ ਆ ਤੁਸੀਂ, ਹੁਣ ਏਦਾਂ ਹੀ ਕੰਮ ਗੱਲ ਬਣਨੀ ਆ।
ਕਿਉਂਕਿ ਹੁਣ ਰਿਸ਼ਤਾ ਵਿੱਚ ਇਹੋ ਕਿ ਇੰਨਾ ਹੀ ਕਰਾਇਆ ਸੀ।
ਹਾਂਜੀ, ਇਹ ਤੇ ਹੈ ਹੀ ਆ, ਤੇ ਸਾਰੀ ਜ਼ਿੰਮੇਵਾਰੀ ਤੇ ਇਹਨਾਂ ਦੇ ਸਿਰ ਤੇ ਹੀ ਆ। ਮੰਮੀ, ਸਾਨੂੰ ਕੀ ਪਤਾ ਸੀ, ਇਹਨਾਂ ਸਾਨੂੰ ਝੂਠ ਬੋਲਿਆ ਹੋਊਗਾ।
ਆਹੋ, ਤੇ ਪੁੱਤ ਤੇਰੇ ਡੈਡੀ ਨਾ ਬੜੇ ਗੁੱਸੇ 'ਚ ਹੀ ਉਹ, ਮੈਨੂੰ ਤਾਂ ਬੜਾ ਡਰ ਲੱਗਣ ਡਿਆ ਸੀ ਹੁਣ ਉਹਨਾਂ ਤੋਂ।
ਤੇ ਮੰਮੀ ਜੀ, ਗੁੱਸਾ ਉਹਨਾਂ ਦਾ ਜਾਇਜ਼ ਵਾ, ਉਹ ਸੱਚੇ ਹੀ ਰੋਂਦੇ ਆ, ਹੋਰ ਉਹ ਕੀ ਕਰਨਾ। ਜੇ ਉਹਨੂੰ ਪਹਿਲਾਂ ਪਤਾ ਹੁੰਦਾ ਇਹ ਗੱਲ ਦਾ ਤੇ ਤਾਂ ਹੀ। ਹੁਣ ਜੋ ਯਕਦਮ ਸਾਰੀ ਗੱਲ ਦਾ ਪਤਾ ਲੱਗਾ, ਉਹਨਾਂ ਦੇ ਗੁੱਸੇ ਵਿੱਚ ਆਉਣਾ ਹੀ ਆਉਣਾ ਆ।
ਹੋਰ ਉਹਨਾਂ ਨੇ ਕਹਿਣਾ ਵੀ ਜੇ ਕਮਾਈ ਨਹੀਂ ਕਰਦਾ ਤਾਂ ਮੈਂ ਆਪਣੀ ਕੁੜੀ ਵਿਆਹੁਣੀ ਉੱਥੇ, ਮੁੰਡਾ ਤੇ ਕੰਮ ਕਾਰ ਵਾਲਾ ਚਾਹੀਦਾ ਸੀ ਨਾ।
ਚੱਲ ਮੰਮੀ ਜੀ, ਕੋਈ ਗੱਲ ਨਹੀਂ, ਹੁਣ ਉਹਨਾਂ ਨੂੰ ਥੋੜਾ ਬਹੁਤਾ ਸਮਝਾਓ, ਠੰਡੇ ਕਰੋ ਥੋੜੇ ਜਿਹੇ।
ਚੱਲ ਠੀਕ ਆ, ਮੈਂ ਵੇਖਾਂ ਹਾਂ ਤੇਰੇ ਡੈਡੀ ਕੀ ਕਰਨ ਡਏ ਆ, ਕਿਸੇ ਹੋਰ ਨਾ ਹੁਣ ਫੋਨ ਤੇ ਲੱਗ।
ਚਲੋ ਕੋਈ ਕੋਈ ਨਹੀਂ, ਕੋਈ ਨਾ ਕੋਈ ਆਪਾਂ ਹੱਲ ਕੱਢਦੇ ਆ, ਕੋਈ ਨਹੀਂ, ਇਹ ਵਾਲਾ ਕੰਮ ਹੋ ਜਾਣਾ, ਸਭ ਕੁਝ ਸਹੀ ਹੋ ਜਾਣਾ ਵਾ।
ਠੀਕ। ਚੱਲ ਠੀਕ ਹੈ ਫਿਰ, ਹੈਂ ਚੰਗਾ ਪੁੱਤ, ਮੈਂ ਕਰ ਲਾ ਘਰ ਦਾ ਕੰਮ।
ਟੈਨਸ਼ਨ ਨਾ ਲਿਓ ਤੁਸੀਂ ਵੀ।
ਠੀਕ ਹੈ।
ਹਾਂਜੀ ਹਾਂਜੀ, ਠੀਕ ਜੀ, okay.
Okay bye Bye. ਮੈਨੂੰ ਨਹੀਂ ਸਮਝ ਆਉਣ ਡਈ ਹੁਣ ਕੀ ਬਣੂਗਾ।
ਰੁਪਿੰਦਰ, ਤੂੰ ਕਾਹਲੀ ਮੂੰਹ ਸੁੱਟਿਆ, ਕੀ ਗੱਲ ਹੋਈ ਆ?
ਮੂੰਹ ਕਾਲੀ ਸੁੱਟਣਾ ਆ, ਮੰਮੀ ਜੀ ਦਾ ਆਉਂਦਿਆ ਸੀ ਫੋਨ ਤੇ ਖਰੇ ਡੈਡੀ ਜੀ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਆ।
ਹੂੰ ਆਹੋ। ਓਹੋ, ਉਹਨਾਂ ਫੋਨ ਤਾਂ ਨਹੀਂ ਕਰਤਾ ਕਿਤੇ?
ਫੋਨ ਤੇ ਉਹਨਾਂ ਨੇ ਕਰਨਾ ਸੀ, ਤੁਸੀਂ ਕੱਲ ਹੀ ਦੱਸਿਆ ਸੀ, ਗਲਤੀ ਤੇ ਤੁਹਾਡੀ ਆ ਸਾਰੀ।
ਉਹ ਮੈਂ ਤੇ ਤੈਨੂੰ ਜਦੋਂ ਆਉਣ ਲੱਗੇ ਉਦੋਂ ਕਿਹਾ ਸੀ ਵੀ ਮੈਂ ਉਹਨਾਂ ਨੂੰ ਕੀ ਗੱਲ ਕਹਿਣੀ ਆ। ਹੈਂ, ਮੈਂ ਤਾਂ ਹੁਣ ਕਿਸੇ ਨਾ ਕਿਸੇ ਸਕੂਲ ਦਾ ਨਾਂ ਲੈਣਾ ਸੀ।
ਮੈਂ ਤੁਹਾਨੂੰ ਕਿਹਾ ਸੀ ਕਿ ਸੌ ਬਹਾਨੇ ਹੁੰਦੇ ਆ, ਕੋਈ ਨਾ ਕੋਈ ਬੰਦਾ ਬਹਾਨਾ ਮਾਰ ਦਿੰਦਾ ਆ। ਤੁਸੀਂ ਸਕੂਲ ਦਾ ਕੱਲ ਹੀ ਨਾਂ ਲਿਆ ਸੀ।
ਉਹ ਚੱਲ ਕੋਈ ਗੱਲ ਨਹੀਂ, ਲੱਗ ਗਿਆ ਪਤਾ ਤੇ ਫੇਰ ਕਿਹੜਾ ਪਹਾੜ ਡਿੱਗ ਗਿਆ ਉੱਥੇ।
ਡਿੱਗ ਤੇ ਗਿਆ, ਹੋਰ ਕਿੱਦਾਂ ਡਿੱਗਣਾ ਆ?
ਓਏ ਉਹਨਾਂ ਨੇ ਕਿਹਾ ਲਵਾਉਣਾ ਵਾ ਲਵਾਓ, ਨਹੀਂ ਲਵਾਉਣਾ ਨਾ ਲਵਾਓ। ਆਹ ਐਵੇਂ ਸਾਹ ਸੁਕਾਏ ਆ ਉਦਣ ਦੇ।
ਬਸ ਠੀਕ ਆ। ਉਹ ਡੈਡੀ ਜੀ ਹੁਣ ਗੁੱਸੇ ਹੋਣਦੇ ਸੀ ਮੰਮੀ ਨੂੰ।
ਹੁਣ ਦੇ ਗੁੱਸੇ ਤੇ ਮੈਂ ਕਰਾਂ, ਮੰਮੀ ਨੇ ਪਹਿਲਾਂ ਨਹੀਂ ਦੱਸਿਆ ਉਹਨਾਂ ਨੂੰ?
ਤੁਹਾਡੇ ਕਰਕੇ ਤੇ ਸਾਰੀ ਕੋਸ਼ਿਸ਼ ਕਰਨ ਦੇ ਸੀ, ਜੇ ਹੁਣ ਉਹ ਕੇਸ ਕੂਸ ਕਰ ਦੇਣਗੇ ਤੇ ਫਿਰ ਦੱਸੋ ਕੀ ਕਰੋਗੇ?
ਮੇਰੀ ਗੱਲ ਸੁਣ, ਜੇ ਕੇਸ ਕਰ ਦੇਣਗੇ ਨਾ ਤੇ ਕਰ ਦੇਣ, ਆਪਣੀ ਕੁੜੀ ਦਾ ਘਰ ਖਰਾਬ ਕਰਨਾ ਉਹਨਾਂ ਨੇ ਕਿ ਕਿਸੇ ਦਾ ਕਰਨਾ ਵਾ?
ਇਹਦਾ ਮਤਲਬ ਵੀ ਤੁਹਾਨੂੰ ਕੋਈ ਨਹੀਂ ਹੈਗਾ, ਭਾਵੇਂ ਮੈਂ ਜਾਨੀ ਆ ਜਾਵਾਂ, ਕੋਈ ਗੱਲਬਾਤ ਨਹੀਂ ਹੈ ਨਾ, ਆਪਣੇ ਆਪ ਨਾਲ ਹੀ ਆ।
ਤੇ ਮੈਂ ਥੋੜਾ ਕਹਿਣ ਡਿਆ ਵੀ ਕੇਸ ਕਰ ਦੋ ਨਾ, ਤੇ ਤੂੰ ਲੈਣ ਡਈ ਆਂ।
ਉਹਨਾਂ ਹੁਣ ਕੋਈ ਨਾ ਕੋਈ ਤਾਂ ਗੱਲ ਛੇੜਨੀ ਆ।
ਤੇ ਮੈਂ ਹੁਣ ਕੀ ਕਰਾਂ, ਉਹਨਾਂ ਦੇ ਪੈਰੀ ਪਵਾਂ ਜਾ ਕੇ?
ਪਹਿਲਾਂ ਝੂਠ ਬੋਲਦੇ ਰਹੇ ਫੋਨ ਤੇ, ਇਦਾਂ ਆ ਉਦਾਂ ਆ, ਸਭ ਕੁਝ ਹੀ ਗਲਤ ਨਿਕਲਿਆ।
ਉਹ ਝੂਠ ਨਹੀਂ ਕੁਛ ਵੀ ਬੋਲਿਆ, ਮੈਂ ਤੈਨੂੰ ਸੱਚ ਹੀ ਦੱਸਿਆ ਵੀ ਮੈਂ ਨਹੀਂ ਕੁਛ ਵੀ ਕਰਦਾ, ਠੀਕ ਆ ਨਾ?
ਉਦੋਂ ਤੁਹਾਨੂੰ ਵਿਆਹ ਕਰਾਉਣ ਦਾ ਬੜਾ ਚਾਅ ਚੜਿਆ ਸੀ ਕਿ ਵਿਆਹ ਕਰਾਉਣਾ ਆ।
ਉਹ ਚਾਅ ਮੈਨੂੰ ਨਹੀਂ ਚੜਿਆ, ਚਾਅ ਤੈਨੂੰ ਵੀ ਓਨਾ ਹੀ। ਮੈਂ ਤਾਂ ਤੈਨੂੰ ਆਖਿਆ ਵੀ ਮੈਂ ਨਹੀਂ ਕੁਛ ਵੀ ਕਰਦਾ।
ਪਹਿਲਾਂ ਬੰਦਾ ਕੋਈ ਨਾ ਕੋਈ ਕੰਮ ਸਿੱਖ ਲੈਂਦਾ, ਉਦੋਂ ਵਿਹਲੇ ਨੇ ਟਾਈਮ ਲੰਘਾ ਛੱਡਿਆ ਆ ਸਾਰਾ, ਕਦੀ ਕਿਤੇ ਬਹੋ ਕਿਤੇ ਕਿਤੇ ਬਹੋ।